ਕਿ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ, ਤੁਸੀਂ ਹੌਸਲਾ ਰੱਖੋ ਤੁਸੀਂ, ਲੇਕਿਨ
ਲੋਕਾਂ ਨੂੰ ਕੁੱਟ-ਕੁੱਟ ਕੇ ਰਵਾਉਣ ਵਾਲੇ ਪੰਜਾਬ ਪੁਲਿਸ ਵਾਲੇ ਅੱਜ ਦੇਖੋ ਖੁਦ ਰੋ ਰਿਹਾ। ਕਿਉਂ ਰੋ ਰਿਹਾ? ਕਿਉਂਕਿ ਇਹ ਵੀ ਪੰਜਾਬ ਪੁਲਿਸ ਦਾ ਸ਼ਿਕਾਰ ਬਣ ਗਿਆ ਇਹਦਾ ਪਰਿਵਾਰ। ਇਹਦੇ ਪਰਿਵਾਰ ਨੂੰ ਨੰਗਾ ਕਰ ਕਰਕੇ ਕੁੱਟਿਆ ਪੰਜਾਬ ਪੁਲਿਸ ਵਾਲਿਆਂ ਨੇ। ਕਿਹਨਾਂ ਨੇ ਕੁੱਟਿਆ ਤੁਹਾਨੂੰ ਅੱਗੇ ਦਿਖਾਉਨੇ ਆ, ਪਹਿਲਾਂ ਰੋਂਦਾ ਦੇਖ ਲਓ।
ਬਈ ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਤਾਂ ਕਿਵੇਂ ਦੇਖਦੇ ਹੋ?
ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ।
ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਇਹਦੇ ਪਰਿਵਾਰ ਨੂੰ ਕਿਹਨੇ ਕੁੱਟਿਆ? ਆ ਜਿਹੜੇ ਸੱਪਾਂ ਨੂੰ ਤੁਸੀਂ ਦੇਖ ਰਹੇ ਹੋ ਤਿੰਨਾਂ ਨੂੰ, ਜਿਨ੍ਹਾਂ ਨੇ ਜਸਪ੍ਰੀਤ ਸਿੰਘ ਨੂੰ ਡੱਸ ਲਿਆ। ਕੱਲਾ ਹੀ ਮਾਂ ਪਿਓ ਦੇ ਘਰ ਮੁੰਡਾ ਸੀ ਜਸਪ੍ਰੀਤ ਸਿੰਘ, 2 ਸਾਲ ਕੈਨੇਡਾ ਲਾ ਕੇ ਗਿਆ ਵਿਚਾਰਾ। ਜਾਂਦਾ ਹੀ ਏਅਰਪੋਰਟ ਤੋਂ ਚੱਕਿਆ, ਚੱਕ ਕੇ ਡੰਗ ਮਾਰ ਕੇ ਡੱਸ ਲਿਆ। ਹੁਣ ਇਹ ਪੁਲਿਸ ਵਾਲਿਆਂ ਨੂੰ ਤੁਸੀਂ ਪੁੱਛੋ, ਇਹਨਾਂ ਦੇ ਘਰੇ ਵੀ ਮਾਵਾਂ ਭੈਣਾਂ ਇਹਨਾਂ ਦੀਆਂ ਹੈਗੀਆਂ ਨੇ। ਭਗਵੰਤ ਮਾਨ ਦੇ 2 ਬੇਟੀਆਂ ਨੇ। ਆ ਜਿਹੜਾ ਪੁਲਿਸ ਵਾਲਾ DGP ਆ, ਇਹਦੇ ਵੀ ਬੇਟੀਆਂ ਨੇ, ਇਹਦੇ ਘਰੇ ਇਹਦੀ ਮਾਂ ਵੀ ਆ। ਆ ਜਿਹੜਾ IG ਆ ਮਨਦੀਪ ਸਿੱਧੂ, ਇਹਦੇ ਵੀ ਘਰੇ ਬੱਚੀਆਂ ਨੇ। ਇਹ ਹਰਾਮ ਦੇ ਪੁੱਤ ਕਰਦੇ ਕੀ ਨੇ ਤੇ ਕਹਿੰਦੇ ਕੀ ਨੇ? ਤੁਸੀਂ ਦੇਖੋ, ਔਰਤਾਂ ਨੂੰ ਥਾਣੇ ਲਿਆ ਕੇ ਫਿਰ ਨੰਗੀਆਂ ਕਰ ਕਰਕੇ ਕੁੱਟਦੇ ਨੇ। ਤੁਸੀਂ ਪਹਿਲਾਂ ਵੀ ਬਥੇਰੀਆਂ ਵੀਡੀਓ ਦੇਖੀਆਂ ਹੋਣਗੀਆਂ ਕਿ ਥਾਣੇ ਲਿਆ ਕੇ ਕਿੱਦਾਂ ਉਹਨਾਂ ਨੂੰ ਨੰਗੀਆਂ ਕਰ ਕਰਕੇ ਕੁੱਟਦੇ ਨੇ। ਜੇ ਇਹਨਾਂ ਦੀਆਂ ਮਾਵਾਂ ਭੈਣਾਂ ਨੂੰ ਕੋਈ ਹੋਰ ਥਾਣੇ ਵਾਲਾ ਨੰਗੀਆਂ ਕਰ ਕਰਕੇ ਕੁੱਟੇ ਤਾਂ ਇਹਨਾਂ ਨੂੰ ਕਿਵੇਂ ਲੱਗੇ, ਪੁਲਿਸ ਵਾਲਿਆਂ ਨੂੰ ਕਿਵੇਂ ਲੱਗੇ? ਜੇ ਕੱਲ ਨੂੰ ਕੋਈ ਇਹਨਾਂ ਦੀਆਂ ਮਾਵਾਂ ਭੈਣਾਂ ਨੂੰ ਚੱਕ ਕੇ ਲੈ ਜਾਵੇ, ਫਿਰ ਨੰਗੀਆਂ ਕਰ ਕਰਕੇ ਕੁੱਟੇ ਤੇ ਇਹਨਾਂ ਨੂੰ ਕਿਵੇਂ ਲੱਗੂਗਾ? ਇਹ ਪੁਲਿਸ ਵਾਲਿਆਂ ਨੂੰ ਕਿਵੇਂ ਲੱਗੂਗਾ? ਇਹਨਾਂ ਦਾ ਕੋਈ ਪਰਿਵਾਰ ਦਾ ਜੀ ਕੋਈ ਮਾਰ ਦੇਵੇ ਏਅਰਪੋਰਟ ਤੋਂ ਚੱਕ ਕੇ ਤੇ ਫਿਰ ਇਹਨਾਂ ਨੂੰ ਕਿਵੇਂ ਲੱਗੂਗਾ? ਇਹਨਾਂ ਨੇ ਉਹ ਜਸਪ੍ਰੀਤ ਦਾ ਕਤਲ ਕਰ ਦਿੱਤਾ ਏਅਰਪੋਰਟ ਤੋਂ ਚੱਕ ਕੇ, ਸਿਰਫ ਇੱਕ ਚੌਧਰ ਪਾਉਣ ਦੇ ਲਈ ਵੀ ਜੀ ਅਸੀਂ ਮੁੰਡਾ ਕਿਡਨੈਪ ਕਰਿਆ ਹੋਇਆ ਬੱਚਾ ਛਡਵਾ ਲਿਆ। ਉਹ ਬੱਚੇ ਨੂੰ ਕਿਡਨੈਪ ਕੀਤਾ ਪੁਲਿਸ ਵਾਲਿਆਂ ਨੇ, ਇਹਨਾਂ ਦੇ ਹੀ ਗੁੰਡਿਆਂ ਨੇ ਕਿਡਨੈਪ ਕੀਤਾ, ਇਹਨਾਂ ਨੇ ਕਹਿ ਕੇ ਕਿਡਨੈਪ ਕਰਵਾਇਆ। ਫਿਰ ਬੱਲੇ ਬੱਲੇ ਕਰਾਉਣ ਦੇ ਲਈ ਉਹ ਮੁੰਡੇ ਦੀ ਬਲੀ ਦੇ ਦਿੱਤੀ, ਉਹਨੂੰ ਏਅਰਪੋਰਟ ਤੋਂ ਚੱਕ ਕੇ ਮਾਰ ਦਿੱਤਾ, ਗੋਲੀਆਂ ਮਾਰ ਮਾਰ ਕੇ ਝੂਠਾ ਮੁਕਾਬਲਾ ਬਣਾ ਦਿੱਤਾ ਇਹ ਜ਼ਹਿਰੀਲੇ ਸੱਪਾਂ ਨੇ। ਹੁਣ ਹੋਰ ਕਿੰਨੇ ਕੁ ਪੰਜਾਬ ਦੇ ਮੁੰਡੇ ਡੱਸਣੇ ਨੇ ਇਹ ਸੱਪਾਂ ਨੇ, ਅਜੇ ਕੋਈ ਨਹੀਂ ਪਤਾ, ਕਿਉਂਕਿ 2 ਸਾਲ ਪਏ ਨੇ। 2 ਸਾਲ ਦੇ ਵਿੱਚ ਕਿੰਨੀ ਕੁ ਤਬਾਹੀ ਲਿਆਉਣਗੇ ਪੰਜਾਬ ਦੇ ਵਿੱਚ ਇਹ ਕਿਸੇ ਨੂੰ ਨਹੀਂ ਪਤਾ। ਤੁਹਾਨੂੰ ਪਤਾ ਕਿ ਹਰ ਰੋਜ਼ ਹੀ ਕਹਿ ਦਿੰਦੇ ਨੇ ਜੀ ਉਹ ਥਾਣੇ ਤੇ ਬੰਬ ਸੁੱਟ ਦਿੱਤਾ ਕਿਸੇ ਨੇ, ਆਪ ਹੀ ਬੰਬ ਸਿੱਟ ਲੈਂਦੇ ਨੇ, ਫਿਰ ਬਾਅਦ ਦੇ ਵਿੱਚ ਕੰਜਰ ਲੋਕਾਂ ਦੇ ਮੁੰਡਿਆਂ ਨੂੰ ਚੱਕ ਕੇ ਫਿਰ ਮੁਕਾਬਲੇ ਬਣਾ ਦਿੰਦੇ ਨੇ। ਇਹ ਗੁੰਡਾਗਰਦੀ ਕਰਦਾ ਇਹ ਭਗਵੰਤ ਮਾਨ। ਭਗਵੰਤ ਮਾਨ ਦੇ ਵੀ ਬੱਚੇ ਨੇ, ਪਰ ਆਪਣੇ ਬੱਚੇ ਨਾ ਇਹਨਾਂ ਨੂੰ ਕੁਛ ਹੋਵੇ ਇਹਦਿਆਂ ਨੂੰ, ਪਰ ਲੋਕਾਂ ਦੇ ਬੱਚੇ ਨੇ ਜ਼ਰੂਰ ਮਾਰਨੇ ਨੇ। ਕੰਜਰ ਭਗਵੰਤ ਮਾਨ ਨੇ, ਸੱਪ ਨੇ। ਜਿਸ ਮਾਂ ਪਿਓ ਦਾ ਕੱਲਾ ਹੀ ਮੁੰਡਾ ਹੋਵੇ 22 ਸਾਲਾਂ ਦਾ, ਉਹਨੂੰ ਪੁਲਿਸ ਝੂਠੇ ਮੁਕਾਬਲੇ 'ਚ ਮਾਰ ਦਵੇ, ਉਹ ਵੀ ਗੁਰਸਿੱਖ ਗੁਰਬਾਣੀ ਪੜਨ ਵਾਲਾ ਨਿਤਨੇਮੀ ਨੌਜਵਾਨ, ਜੋ ਕਿ ਅੱਗੇ ਹੋਰ ਬੱਚਿਆਂ ਨੂੰ ਵੀ ਪਾਠ ਕਰਨਾ ਸਿਖਾਉਂਦਾ ਸੀ, ਉਸ ਤਰ੍ਹਾਂ ਦੇ ਹੋਣਹਾਰ ਗੁਰਸਿੱਖ ਦਾ ਕਤਲੇਆਮ ਕਰ ਦਵੇ ਸਰਕਾਰ, ਜੋ ਕਹਿੰਦੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀਆਂ ਦੇ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦਾ ਹੀ ਕਤਲੇਆਮ ਕਰੇ, ਫੇਰ ਤੁਸੀਂ ਕੀ ਕਹੋਗੇ? ਮਾਂ ਪਿਓ ਦੇ ਘਰੇ ਕੱਲਾ ਹੀ ਮੁੰਡਾ ਸੀ ਇਹ ਜਸਪ੍ਰੀਤ ਸਿੰਘ, ਏਅਰਪੋਰਟ ਤੋਂ ਚੱਕ ਲਿਆ, ਚੱਕ ਕੇ ਉਹਦਾ ਮੁਕਾਬਲਾ ਬਣਾ ਦਿੱਤਾ ਇਹਨਾਂ ਹਰਾਮਦਿਆਂ ਨੇ। ਹੁਣ ਅਸੀਂ ਇਹਨਾਂ ਹਰਾਮਦਿਆਂ ਨੂੰ ਇਹ ਪੁੱਛਦੇ ਹਾਂ ਕਿ ਤੁਹਾਡੇ ਉੱਜੜ ਜਾਣ ਘਰ ਦੀ ਘਰ, ਤੁਸੀਂ ਹੋ ਜਾਓ ਬਰਬਾਦ ਹਰਾਮਦਿਓ ਪੁਲਿਸ ਵਾਲਿਓ ਤੇ ਭਗਵੰਤ ਮਾਨ ਤੇ ਭਗਵੰਤ ਮਾਨ ਦੇ ਹਮਾਇਤੀਓ, ਤੁਹਾਡੇ ਵੀ ਘਰ ਉੱਜੜ ਜਾਣ ਜਿਵੇਂ ਘਰ ਤੁਸੀਂ ਉਜਾੜਿਆ ਜਸਪ੍ਰੀਤ ਦਾ। ਜਸਪ੍ਰੀਤ ਦੇ ਮਾਂ ਪਿਓ ਨੂੰ ਤੁਸੀਂ, ਬਜ਼ੁਰਗਾਂ ਨੂੰ ਕੱਲਿਆਂ ਛੱਡ ਦਿੱਤਾ, ਉਹਨਾਂ ਦਾ ਇੱਕੋ ਹੀ ਸਹਾਰਾ ਸੀ, ਉਹਨੂੰ ਤੁਸੀਂ ਮਾਰ ਦਿੱਤਾ। ਤੁਹਾਡੇ ਵੀ ਘਰ ਐਵੇਂ ਹੀ ਉੱਜੜਨ, ਤੁਹਾਡੇ ਵੀ ਘਰੇ ਐਵੇਂ ਹੀ ਹੋਵੇ ਜਿੱਦਾਂ ਜਸਪ੍ਰੀਤ ਦੇ ਘਰੇ ਹੋਇਆ। ਫੇਰ ਤੁਹਾਨੂੰ ਪੁੱਛਾਂਗੇ ਕਿ ਕਿਵੇਂ ਲੱਗ ਰਿਹਾ ਤੁਹਾਨੂੰ, ਫੇਰ ਪੁੱਛਾਂਗੇ ਕਿ ਕਿਵੇਂ ਲੱਗ ਰਿਹਾ ਤੁਹਾਨੂੰ। ਜੇ ਤੁਸੀਂ ਦੋ ਮਾਂ ਪਿਓ ਦੇ ਜਣੇ ਹੋਏ ਹੋ, ਤੁਸੀਂ ਸੱਚੇ ਹੋ, ਹਰਾਮ ਦੇ ਨਹੀਂ ਹੈਗੇ, ਤਾਂ ਐਂ ਕਰੋ, ਆ ਏਅਰਪੋਰਟ ਦੀ ਵੀਡੀਓ ਦਿਖਾਵੋ, ਜਦੋਂ ਜਸਪ੍ਰੀਤ ਸਿੰਘ ਉਤਰਦਾ ਏਅਰਪੋਰਟ ਤੇ ਉਹ ਕਿੱਧਰ ਨੂੰ ਜਾਂਦਾ, ਕਿਹਦੇ ਨਾਲ ਜਾਂਦਾ, ਉਹ ਵੀਡੀਓ ਦਿਖਾਵੋ। ਹਰਾਮ ਦਿਓ ਪੁੱਤੋ, ਤੁਸੀਂ ਮਾਰਿਆ ਉਸ ਨੂੰ। ਵੀਡੀਓ ਤਾਂ ਤਾਂ ਦਿਖਾਵੋ ਜੇ ਤੁਸੀਂ ਨਾ ਮਾਰਿਆ ਹੋਵੇ। ਤੁਸੀਂ ਮਾਰਿਆ ਉਹ ਜਸਪ੍ਰੀਤ ਨੂੰ, ਉਹਦਾ ਖੂਨ ਪੀਤਾ ਤੁਸੀਂ। ਆਹ ਤੁਸੀਂ ਦੇਖੋ TV ਦੀ ਸਕਰੀਨ ਤੇ ਲੋਕੋ, ਆਹ ਨੇ ਐਮਐਲਏ, ਮੰਤਰੀ, ਸ਼ੰਤਰੀ, ਚੋਰ ਲਟੇਰੇ, ਆਹ ਤੁਹਾਨੂੰ ਦਿਖਾਉਨੇ TV ਦੀ ਸਕਰੀਨ ਤੇ। ਇਹ ਚੋਰਾਂ ਨੂੰ, ਹਰਾਮੀਆਂ ਨੂੰ ਪੁੱਛੋ ਤੁਸੀਂ ਬਈ ਜਸਪ੍ਰੀਤ ਦੀ ਵੀਡੀਓ ਕਿਉਂ ਨਹੀਂ ਦਿਖਾਉਂਦੇ ਏਅਰਪੋਰਟ ਤੋਂ ਉਤਰੇ ਦੀ? ਲੋਕੋ ਪੁੱਛੋ। ਕਈ ਕਹਿੰਦੇ ਨੇ ਤੇਰੀ ਲੈਂਗੁਏਜ ਸਹੀ ਨਹੀਂ ਹੈਗੀ, ਤੂੰ ਵਧੀਆ ਤਰੀਕੇ ਨਾਲ ਨਹੀਂ ਬੋਲਦਾ। ਉਹ ਜਿਹਦਾ ਘਰ ਉੱਜੜ ਜਾਵੇ ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹੁੰਦਾ ਦੁੱਖ। ਉਹ ਮਾਂ ਪਿਓ ਨੂੰ ਪੁੱਛ ਕੇ ਦੇਖੋ ਜਸਪ੍ਰੀਤ ਦੇ ਨੂੰ ਕਿ ਕੀ ਹੁੰਦਾ ਦੁੱਖ। ਇਹ ਲੋਕਾਂ ਦੇ ਘਰ ਉਜਾੜਦੇ ਨੇ ਤੇ ਅਸੀਂ ਇਹਨਾਂ ਨੂੰ ਜੀ ਜੀ ਕਰਕੇ ਬੁਲਾਈਏ। ਭਗਵੰਤ ਮਾਨ ਨੂੰ ਤੇ ਭਗਵੰਤ ਮਾਨ ਦੀ ਗੁੰਡੀ ਪੁਲਿਸ ਨੂੰ ਅਸੀਂ ਜੀ ਜੀ ਕਰਕੇ ਬੁਲਾਈਏ, ਸਤਿਕਾਰ ਨਾਲ ਬੁਲਾਈਏ। ਸਤਿਕਾਰ ਨਾਲ ਬੁਲਾਉਣ ਵਾਲੇ ਕਿੰਨੇ TV ਚੈਨਲ ਨੇ ਜੋ ਧੰਦੇ ਵਾਲੇ ਨੇ, ਉਹ ਧੰਦਾ ਚਲਾਉਂਦੇ ਨੇ, ਸਾਤੋਂ ਨਹੀਂ ਬੋਲਿਆ ਜਾਂਦਾ ਸਤਿਕਾਰ ਨਾਲ। ਜਿੱਦਾਂ ਦੇ ਹੁੰਦੇ ਨੇ ਗੁੰਡੇ ਉਦਾਂ ਦੀ ਉਹਨਾਂ ਨੂੰ ਭਾਸ਼ਾ ਸਿਖਾਉਂਦੇ ਆ। ਇਹ ਗੁੰਡੇ ਨੇ, ਹਰਾਮਜ਼ਾਦੇ ਨੇ, ਅਪਰਾਧੀ ਨੇ।
ਅਪਰਾਧੀ ਨੇ ਅਪਰਾਧੀ, ਗੁੰਡੇ ਬਦਮਾਸ਼ ਨੇ, ਇਹ ਅੱਤਵਾਦੀਆਂ ਨੇ ਇਹ ਮੁੰਡੇ ਦਾ ਖੂਨ ਪੀਤਾ ਜਸਪ੍ਰੀਤ ਦਾ, ਜੋ ਕਿ ਗੁਰਸਿੱਖ ਬੱਚਾ ਸੀ, ਉਹਨੂੰ ਇਹਨਾਂ ਨੇ ਡੱਸ ਲਿਆ ਸੱਪਾਂ ਨੇ। ਆ ਜਿੰਨੇ ਵੀ ਭਗਵੰਤ ਮਾਨ ਦੇ ਹਮਾਇਤੀ ਨੇ, ਐਮਐਲਏ, ਮੰਤਰੀ, ਸ਼ੰਤਰੀ, ਚੋਰ ਲਟੇਰੇ 92 ਨੇ, ਇਹ 92 ਦੀ 92 ਕੰਜਰਾਂ ਨੂੰ ਪੁੱਛੋ ਕਿ ਕਿਉਂ ਨਹੀਂ ਦਿਖਾਉਂਦੇ ਏਅਰਪੋਰਟ ਦੀ ਵੀਡੀਓ? ਜੇ ਇਹ ਸੱਚੇ ਨੇ, ਸੱਚੇ ਸਾਬਤ ਹੋ ਜਾਣ ਏਅਰਪੋਰਟ ਦੀ ਵੀਡੀਓ ਦਿਖਾ ਕੇ, ਕਿਉਂਕਿ ਇਹ ਹਰਾਮ ਦੇ ਪੁੱਤ ਝੂਠੇ ਨੇ। ਪੰਜਾਬ ਦੇ ਲੋਕੋ, ਤੁਸੀਂ ਪਾਵੋ ਵੋਟਾਂ, ਵੋਟਾਂ ਪਾ ਪਾ ਕੇ ਆਪਣੇ ਮੁੰਡੇ ਮਰਵਾਵੋ। ਇਹ ਪੰਜਾਬ ਪੁਲਿਸ ਤੋਂ, ਇਹ ਭਗਵੰਤ ਮਾਨ ਤੋਂ ਹੁਣ ਤੱਕ ਕਿੰਨੇ ਪੁਲਿਸ ਮੁਕਾਬਲੇ ਕੀਤੇ ਨੇ ਇਹ ਭਗਵੰਤ ਮਾਨ ਹਰਾਮ ਦੇ ਪੁੱਤ ਨੇ। ਕਿਸਾਨਾਂ ਦੇ ਨਾਲ ਕੀ ਕੁਛ ਕੀਤਾ ਤੁਹਾਨੂੰ ਪਤਾ? ਕਹਿੰਦਾ ਜੀ ਅਸੀਂ ਉਹ ਜਿਹੜੇ ਕਿਸਾਨਾਂ ਦਾ ਮੋਰਚਾ ਉਹ ਤਾਂ ਚੁਕਾਇਆ, ਸਾਨੂੰ ਪਤਾ ਲੱਗਿਆ, ਇਹਨਾਂ ਨੇ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਕਿ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਦਿੱਲੀ ਨੂੰ ਜਾਣਾ ਸੀ, ਦਿੱਲੀ ਨੂੰ ਜਾਣਾ ਸੀ ਤਾਂ ਅਸੀਂ ਹਾਈ ਕੋਰਟ ਨੂੰ ਲਿਖ ਕੇ ਦਿੰਦੇ ਨੇ ਕਿ ਦਿੱਲੀ ਨੂੰ ਜਾਣਾ ਸੀ ਇਹਨਾਂ ਨੇ, ਤਾਂ ਕਰਕੇ ਅਸੀਂ ਮੋਰਚਾ ਚੁਕਾਇਆ। ਪਹਿਲਾਂ ਬੋਲਦੇ ਸੀ ਕਿ ਜਿਹੜੇ ਲੁਧਿਆਣੇ ਦੇ ਫੈਕਟਰੀਆਂ ਵਾਲੇ ਨੇ ਉਹਨਾਂ ਦਾ ਕੰਮ ਰੁਕਦਾ, ਅਸੀਂ ਤਾਂ ਇਹ ਮੋਰਚਾ ਚੁਕਾਇਆ। ਪਰ ਮੋਰਚੇ ਦੇ ਵਿੱਚ ਤਾਂ 300 ਬੰਦਾ ਹੀ ਸੀ, ਕਿਹੜਾ ਬਾਹਲੇ ਸੀ, 300 ਬੰਦਾ ਸੀ। ਕਿਉਂਕਿ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਆਗੂ ਨੇ ਹੋਰ, ਉਹ ਇਹ ਭਗਵੰਤ ਮਾਨ ਨੇ ਖਰੀਦ ਲਏ, ਜੁੱਤੀ 'ਚ ਪਾਣੀ ਪਾ ਕੇ ਦੇਤਾ, ਉਹਨਾਂ ਨੇ ਪੀ ਲਿਆ ਜੁੱਤੀ 'ਚੋਂ ਪਾਣੀ, ਹਰਾਮ ਦੇ ਪੁੱਤ ਵਿਕ ਗਏ, ਥੋੜੇ ਜਿਹੇ ਸੀਗੇ ਉਹਨਾਂ ਨੂੰ ਉੱਥੋਂ ਠਾਲਤਾ, ਕਿਉਂਕਿ ਲੋਕਾਂ ਦਾ ਏਕਾ ਹੀ ਨਹੀਂ। ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜਾਂ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹ ਤਾਂ ਹੁਣ ਸਰਕਾਰ ਦੀਆਂ ਜੁੱਤੀਆਂ 'ਚ ਪਾਣੀ ਪੀਂਦੇ ਨੇ, ਵਿਕ ਜਾਂਦੇ ਨੇ ਹਰਾਮ ਦੇ ਥੋੜੇ ਥੋੜੇ ਪੈਸੇ ਤੇ। ਫਿਰ ਪੰਜਾਬ ਦੇ ਲੋਕਾਂ ਦਾ ਕੀ ਹੋਣਾ? ਪਰ ਲੋਕਾਂ ਨੂੰ, ਪੰਜਾਬ ਦਿਆਂ ਨੂੰ ਏਕਾ ਕਰਨ ਦੀ ਲੋੜ ਆ, ਤਦ ਹੀ ਕੁਝ ਹੋਊਗਾ। ਜੇ ਤੁਸੀਂ ਇਕੱਠੇ ਨਾ ਹੋਏ, ਐਵੇਂ ਜਿਵੇਂ ਹੀ ਮਰਨਗੇ ਮੁੰਡੇ, ਜਿੱਦਾਂ ਜਸਪ੍ਰੀਤ ਦਾ ਕਤਲੇਆਮ ਹੋਇਆ, ਹੋਰ ਵੀ ਅੱਗੇ ਐਵੇਂ ਹੀ ਹੋਣਗੇ। ਹੁਣ ਤੁਸੀਂ ਇਹਨਾਂ ਗੁੰਡਿਆਂ ਤੋਂ ਆਪਣੇ ਮੁੰਡੇ ਮਰਵਾਉਣੇ ਆ, ਜੇ ਏਕਾ ਕਰਨਾ ਇਹ ਤੁਸੀਂ ਦੇਖ ਲਓ।